ਹਾਂਜੀ, ਦੇਖ ਤੇਰੀ ਖੇਡ ਮੇਰੇ ਕੋਲ ਨਾ ਸਵਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਸੱਚਮੁੱਚ ਬੜੀਆਂ ਅਚਰਜ ਖੇਡਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ। ਕਿੰਨੀ ਵੱਡੀ ਇਸ ਕਾਇਨਾਤ ਨੂੰ ਸਿਰਜਿਆ ਵਾਹਿਗੁਰੂ ਨੇ ਕਿ ਅਸੀਂ ਥੋੜ੍ਹੀ ਜਿਹੀ ਦੂਰ ਤੱਕ ਜਾ ਕੇ ਜਾਂ ਥੋੜ੍ਹੀ ਜਿਹੀ ਜਾਣਕਾਰੀ ਇਕੱਠੀ ਕਰਕੇ ਅਸੀਂ ਹੈਰਾਨ ਹੋ ਜਾਂਦੇ ਹਾਂ ਅਤੇ ਸਾਨੂੰ ਲੱਗਦਾ ਕਿ ਅਸੀਂ ਪਤਾ ਨਹੀਂ ਕਿੰਨਾ ਕੁ ਜਾਣ ਗਏ। ਪਰ ਪਰਮਾਤਮਾ ਦੀਆਂ ਖੇਡਾਂ ਬੜੀਆਂ ਬੇਅੰਤ ਨੇ। ਪਤਾ ਹੀ ਨਹੀਂ ਇਹ ਪਸਾਰਾ ਕਿੰਨਾ ਕੁ ਦੂਰ ਤੱਕ ਫੈਲਿਆ ਹੋਇਆ, ਜਿਹੜਾ ਸਾਡੀਆਂ ਸੋਚਾਂ ਸਮਝਾਂ ਤੋਂ ਵੀ ਕਿਤੇ ਬਾਹਰ ਆ। ਐਸੀ ਖੇਡ ਚੱਲ ਰਹੀ ਆ ਵਾਹਿਗੁਰੂ ਦੀ, ਹਰ ਸ਼ੈ ਹੁਕਮ ਦੇ ਵਿੱਚ ਆ। ਦਿਨ, ਰਾਤ, ਚੰਨ, ਸੂਰਜ, ਪਤਾ ਨਹੀਂ ਹੋਰ ਕਿੰਨੇ ਕੁ ਗ੍ਰਹਿ ਨਛੱਤਰ ਨੇ ਜਿਨ੍ਹਾਂ ਦੇ ਬਾਰੇ ਅਸੀਂ ਜਾਣਦੇ ਵੀ ਨਹੀਂ ਹੈਗੇ, ਤੇ ਹੋਰ ਕਿੰਨੀਆਂ ਕੁ ਐਸੀਆਂ ਖੇਡਾਂ ਨੇ, ਅਚਰਜ ਖੇਡਾਂ, ਜਿਨ੍ਹਾਂ ਦੇ ਬਾਰੇ ਹਜੇ ਸਾਨੂੰ ਗਿਆਨ ਹੀ ਨਹੀਂ। ਹਰ ਸ਼ੈ ਹੁਕਮ ਦੇ ਵਿੱਚ ਆ। ਆਪਾਂ ਨੂੰ ਪਤਾ ਵੀ ਹਰ ਚੀਜ਼ ਘੁੰਮਦੀ ਆ। ਧਰਤੀ ਆ ਜਿਹੜੀ, ਉਹ 24 ਘੰਟੇ 'ਚ ਇੱਕ ਚੱਕਰ ਲਾਉਂਦੀ ਆ। ਜਿੱਥੇ ਧਰਤੀ 24 ਘੰਟੇ 'ਚ ਇੱਕ ਚੱਕਰ ਲਾਉਂਦੀ ਆ, ਜਿਹੜਾ ਨਿਊਟਰਾਨ ਸਟਾਰ ਆ, ਤਾਰਾ, ਉਹ ਇੱਕ ਸੈਕਿੰਡ ਦੇ ਵਿੱਚ 716 ਵਾਰੀ ਘੁੰਮਦਾ। ਇੱਕ ਸੈਕਿੰਡ 'ਚ ਉਹਦੇ ਘੁੰਮਣ ਦੀ ਸਪੀਡ ਕਿੰਨੀ ਹੋਊ? ਹੁਣ ਇੱਥੇ ਹੀ ਕਹਾਣੀ ਖਤਮ ਨਹੀਂ ਹੁੰਦੀ। ਜਿਹੜਾ ਬਲੈਕ ਹੋਲ ਆ, ਉਹ ਇੱਕ ਸੈਕਿੰਡ ਦੇ ਵਿੱਚ 1150 ਵਾਰੀ ਘੁੰਮਦਾ। ਦੇਖੋ ਤੁਸੀਂ ਵਾਹਿਗੁਰੂ ਦੀ ਕੈਸੀ ਖੇਡ ਆ, ਕਿੰਨੀ ਗਤੀ ਦੇ ਵਿੱਚ ਇਹ ਚੀਜ਼ਾਂ ਘੁੰਮਦੀਆਂ ਹੋਣੀਆਂ ਨੇ, ਤੇ ਜਦੋਂ ਇਹ ਚੀਜ਼ਾਂ ਘੁੰਮਦੀਆਂ ਹੋਣੀਆਂ ਉੱਥੇ ਕਿੰਨੀ ਐਨਰਜੀ ਪੈਦਾ ਹੁੰਦੀ ਹੋਣੀ ਆ। ਐਵੇਂ ਥੋੜ੍ਹੀ ਪਰਮਾਤਮਾ ਨੂੰ ਸੂਰਜਾਂ ਦਾ ਮਹਾਂ ਸੂਰਜ ਕਿਹਾ ਗਿਆ, ਤੇ ਆਪਣੇ ਸੂਰਜ ਦੀ ਤਾਂ ਅੱਗ ਕੁਛ ਵੀ ਨਹੀਂ ਹੈਗੀ, ਇਹ ਤੋਂ ਤਾਂ ਬਹੁਤ ਵੱਡੀਆਂ ਵੱਡੀਆਂ ਤਾਕਤਾਂ ਬੈਠੀਆਂ ਨੇ। ਇਸੇ ਕਰਕੇ ਕਹੀਦਾ ਕਿ ਪਰਮਾਤਮਾ ਦਾ ਜਿਹੜਾ ਵਜੂਦ ਆ ਨਾ, ਉਹਦਾ ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਸਭ ਕਿਆਸ ਅਰਾਈਆਂ ਨੇ ਜੋ ਅਸੀਂ ਗੱਲਾਂ ਕਰਦੇ ਹਾਂ। ਬਸ ਉਹਦਾ ਨਾਂ ਲੈਣਾ ਸ਼ੁਰੂ ਕਰੋ, ਉਹਦੇ 'ਤੇ ਭਰੋਸਾ ਰੱਖੋ, ਕਿਉਂਕਿ ਤੁਹਾਨੂੰ ਅਕਸਰ ਹੀ ਕਿਹਾ ਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ, ਜੋ ਹਰ ਸਮੇਂ ਸਾਡੇ ਆਲੇ ਦੁਆਲੇ ਘਟਿਤ ਹੁੰਦਾ। ਜਿਉਂਦੇ ਵਸਦੇ ਰਹੋ। ਧੰਨਵਾਦ।